ਸਿਰੜ ਨਿਸ਼ਾਨੇ YouTube channel ਦੇਖ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦਾ ਇਤਿਹਾਸ ਮਹਾਨ ਕੁਰਬਾਨੀਆਂ ਨੇ ਭਰਿਆ, ਵੱਡੇ ਤੋਂ ਵੱਡੇ ਜਰਨੈਲਾਂ ਨਾਲ ਭਰਿਆ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਮੁਗਲ ਹਕੂਮਤਾਂ ਨਾਲ, ਅੰਗਰੇਜ਼ ਹਕੂਮਤਾਂ ਨਾਲ ਵੱਡੀਆਂ ਟੱਕਰਾਂ ਲਈਆਂ ਤੇ ਆਪਣੇ ਮਨਸੂਬੇ ਪੂਰੇ ਕਰਕੇ ਸਿੱਖ ਕੌਮ ਦੀ ਇਮਾਰਤ ਮਜ਼ਬੂਤ ਕਰਨ ਲਈ ਉਸ ਦੀਆਂ ਨੀਹਾਂ 'ਚ ਆਪਣਾ ਖੂਨ ਤੱਕ ਪਾਇਆ। ਅੱਜ 14 ਮਾਰਚ ਦਾ ਦਿਨ ਹੈ ਤੇ 14 ਮਾਰਚ ਦੇ ਦਿਨ ਵੀ ਇੱਕ ਮਹਾਨ ਜਰਨੈਲ, ਇੱਕ ਮਹਾਨ ਸੰਤ, ਇੱਕ ਮਹਾਨ ਜਥੇਦਾਰ ਅਕਾਲੀ ਫੂਲਾ ਸਿੰਘ ਨਿਹੰਗ ਜੀ ਦੀ ਸ਼ਹਾਦਤ ਦਾ ਦਿਨ ਹੈ। ਤੇ ਆਓ ਅੱਜ ਉਹਨਾਂ ਦੇ ਜੀਵਨ ਤੇ ਇੱਕ ਝਾਤ ਪਾਈਏ। ਅਕਾਲੀ ਫੂਲਾ ਸਿੰਘ ਨਿਹੰਗ ਜੀ ਦਾ ਜਨਮ 1 ਜਨਵਰੀ ਸੰਨ 1761 ਨੂੰ ਪਿੰਡ ਸ਼ੀਹਾਂ, ਜ਼ਿਲ੍ਹਾ ਸੰਗਰੂਰ, ਜੋ ਉਸ ਸਮੇਂ ਫੁਲਕੀਆ ਰਿਆਸਤ ਵਿੱਚ ਪੈਂਦਾ ਸੀ, ਸਰਦਾਰ ਈਸ਼ਰ ਸਿੰਘ ਦੇ ਘਰ ਜੱਟ ਪਰਿਵਾਰ 'ਚ ਹੋਇਆ। ਛੋਟੀ ਉਮਰੇ ਬਾਪ ਦਾ ਵਿਛੋੜਾ ਪੈ ਗਿਆ ਤੇ ਮਹਿਜ਼ 14 ਸਾਲ ਦੀ ਉਮਰ ਸੀ ਜਦੋਂ ਮਾਤਾ ਵੀ ਰੱਬ ਨੂੰ ਪਿਆਰੀ ਹੋ ਗਈ ਤੇ ਮਾਤਾ ਦਾ ਸਾਇਆ ਸਿਰੋਂ ਉੱਠ ਗਿਆ। ਉਸ ਸਮੇਂ ਤੋਂ ਪਹਿਲਾਂ ਹੀ ਉਹਨਾਂ ਨੂੰ ਮਿਸਲ ਸ਼ਹੀਦਾਂ ਕੋਲ ਪੜ੍ਹਨ ਲਿਖਣ ਵਾਸਤੇ ਭੇਜ ਦਿੱਤਾ ਗਿਆ ਸੀ। ਸੋ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਬਾਲਪਣ, ਪਾਲਣ ਪੋਸ਼ਣ, ਸਿੱਖਿਆ ਬਾਬਾ ਨੈਣ ਸਿੰਘ ਜੀ ਨਿਹੰਗ ਮਿਸਲ ਸ਼ਹੀਦਾਂ ਕੋਲ ਹੋਈ। ਅਕਾਲੀ ਫੂਲਾ ਸਿੰਘ ਜੀ ਨੇ ਆਪਣੀ ਸਾਰੀ ਜ਼ਮੀਨ ਗਰੀਬਾਂ 'ਚ ਵੰਡ ਦਿੱਤੀ ਤੇ ਆਪ ਨਿਹੰਗ ਯੋਧੇ ਦੇ ਸਰੂਪ ਵਿੱਚ ਹੀ ਸਾਰੀ ਉਮਰ ਗੁਜ਼ਾਰੀ। ਉਹਨਾਂ ਨੇ ਗੁਰਬਾਣੀ ਕੰਠ ਕੀਤੀ, ਅਧਿਐਨ ਕੀਤਾ, ਮਾਰਸ਼ਲ ਆਰਟ ਦੀ ਸਿੱਖਿਆ ਲਈ, ਜੰਗੀ ਕਰਤੱਬਾਂ ਦੀ ਸਿੱਖਿਆ ਲਈ, ਇਹ ਸਾਰਾ ਕੁਝ ਉਹਨਾਂ ਨੇ ਮਿਸਲ ਸ਼ਹੀਦਾਂ 'ਚ ਰਹਿੰਦਿਆਂ ਪ੍ਰਾਪਤ ਕੀਤਾ। ਮੁੱਢਲੀ ਜ਼ਿੰਦਗੀ ਅਨੰਦਪੁਰ ਸਾਹਿਬ ਵਿਖੇ ਗੁਜ਼ਾਰੀ, ਜਿੱਥੇ ਉਹਨਾਂ ਨੇ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਤੇ ਲੰਗਰਾਂ ਦੀ ਸੇਵਾ ਕੀਤੀ। ਉਹ ਖਾਲਸਾ ਮਿਸਲ ਸ਼ਹੀਦਾਂ 'ਚ ਬਤੌਰ ਸਿਪਾਹੀ ਵੀ ਕਾਰਗੁਜ਼ਾਰੀ ਕਰਦੇ ਰਹੇ। ਅਕਾਲੀ ਫੂਲਾ ਸਿੰਘ ਜੀ ਨੇ 2000 ਸਿੰਘਾਂ ਦਾ ਜਥਾ ਤਿਆਰ ਕਰਕੇ ਆਪਣੀ ਫੌਜ ਬਣਾਈ ਤੇ ਉਹਨਾਂ ਦਾ ਹੈੱਡਕੁਆਰਟਰ ਰੱਖਿਆ ਅਕਾਲ ਬੁੰਗਾ ਅੰਮ੍ਰਿਤਸਰ। ਤੇ ਉੱਥੇ ਹੀ ਉਹਨਾਂ ਨੇ ਮੁਕਾਮ ਕਰਕੇ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਿਆਂ ਦੇ ਪ੍ਰਬੰਧ 'ਚ ਸੁਧਾਰ ਕੀਤਾ। ਇਸ ਤੋਂ ਬਾਅਦ ਮੁਕਤਸਰ ਸਾਹਿਬ, ਅਨੰਦਪੁਰ ਸਾਹਿਬ, ਦਮਦਮਾ ਸਾਹਿਬ ਦੇ ਗੁਰਦੁਆਰਿਆਂ ਦੇ ਪ੍ਰਬੰਧ ਵੀ ਸੁਧਾਰੇ।
1801 ਵਿੱਚ ਸੁਕਰਚੱਕੀਆ ਮਿਸਲ ਤੇ ਭੰਗੀ ਮਿਸਲ ਦੋਨਾਂ ਨੇ ਰਲ ਕੇ ਅੰਮ੍ਰਿਤਸਰ ਤੇ ਚੜ੍ਹਾਈ ਕੀਤੀ ਤੇ ਅੰਮ੍ਰਿਤਸਰ ਦੇ ਪ੍ਰਬੰਧਕਾਂ ਨੇ, ਉੱਥੇ ਦੇ ਹਾਕਮਾਂ ਨੇ, ਉੱਥੇ ਰਾਜ ਕਰਨ ਵਾਲੀ ਮਿਸਲ ਨੇ ਉਹਨਾਂ ਦਾ ਮੁਕਾਬਲਾ ਕਰਨ ਲਈ ਮੈਦਾਨ 'ਚ ਆ ਨਿੱਤਰੇ। ਪਰ ਉਸ ਸਮੇਂ ਅਕਾਲੀ ਫੂਲਾ ਸਿੰਘ ਜੀ ਨੇ ਮੈਦਾਨੇ ਜੰਗ ਦੇ ਵਿੱਚ ਆ ਕੇ ਸਾਰੇ ਸਿੱਖਾਂ ਨੂੰ ਸਮਝਾਇਆ ਤੇ ਇਸ ਲੜਾਈ ਨੂੰ ਹੋਣ ਤੋਂ ਰੋਕਿਆ। ਉਹਨਾਂ ਨੇ ਕਿਹਾ ਕਿ ਸਿੱਖ ਸਿੱਖ ਨੂੰ ਮਾਰੇ, ਇਹ ਪਾਪ ਹੈ। ਅੰਮ੍ਰਿਤਸਰ ਵਿਖੇ ਤੋਪਾਂ ਲਿਆ ਕੇ ਗੋਲੇ ਛੱਡਣੇ, ਅੱਗ ਵਰ੍ਹਾਉਣੀ, ਇਹ ਪਾਪ ਹੈ। ਦੋਹੇਂ ਧਿਰਾਂ ਸਮਝੀਆਂ ਤੇ ਇਸ ਲੜਾਈ ਤੋਂ ਖਲਾਸੀ ਹੋਈ। ਆਪ ਨੇ ਮਹਾਰਾਜਾ ਰਣਜੀਤ ਸਿੰਘ ਦੇ ਸੱਦੇ ਤੇ ਕਸੂਰ ਦੀ ਜੰਗ 'ਚ 10 ਫਰਵਰੀ 1807 ਨੂੰ ਸ਼ਿਰਕਤ ਕੀਤੀ। ਚਾਰਲਸ ਮੈਟਕਾਫ ਨਾਲ 1809 ਦੇ ਵਿੱਚ ਸਾਹਮਣਾ ਕੀਤਾ। ਕੰਵਰ ਪ੍ਰਤਾਪ ਸਿੰਘ, ਜੋ ਜੀਂਦ ਦਾ ਰਾਜਾ ਸੀ, ਉਹ ਇਹਨਾਂ ਦੀ ਹਿਫਾਜ਼ਤ 'ਚ ਆ ਗਿਆ। ਉਸ ਮਾਮਲੇ 'ਚ ਇਹਨਾਂ ਨੇ ਸਿੱਖ ਧਰਮ ਨਿਭਾਇਆ। ਮੁਲਤਾਨ ਦੀ ਜੰਗ ਅਧੀਨ 1818 ਦੇ ਵਿੱਚ ਅਹਿਮ ਕਿਰਦਾਰ ਨਿਭਾਇਆ। ਨਿਜ਼ਾਮ ਹੈਦਰਾਬਾਦ ਦੀ ਮਦਦ ਲਈ 300 ਸਿੰਘਾਂ ਦਾ ਜਥਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਕਹਿਣ ਤੇ ਗਏ। ਅਟਕ ਦੀ ਜੰਗ ਜਿਹੜੀ 1818 'ਚ ਹੋਈ ਹੈ, ਉਹ 'ਚ ਖੈਰਾਬਾਦ ਤੇ ਜਹਾਂਗੀਰਾ ਦੇ ਕਿਲ੍ਹੇ ਤੇ ਕਬਜ਼ੇ ਕੀਤੇ। ਉਹ ਜੰਗ ਇਹਨਾਂ ਦੀ ਰਹਿਨੁਮਾਈ 'ਚ ਲੜੀ ਗਈ। ਸੰਨ 1819 'ਚ ਕਸ਼ਮੀਰ ਤੇ ਕਬਜ਼ਾ ਕੀਤਾ। ਉਸ ਜੰਗ ਦੇ ਵਿੱਚ ਵੀ ਇਹਨਾਂ ਦਾ ਬਹੁਤ ਅਹਿਮ ਰੋਲ ਸੀ। ਸੋਪੀਆਂ ਦੀ ਲੜਾਈ ਵਿੱਚ ਵੀ ਇਹਨਾਂ ਦਾ ਬਹੁਤ ਅਹਿਮ ਰੋਲ ਸੀ। ਪਿਸ਼ਾਵਰ ਦੀ ਪਹਿਲੀ ਜੰਗ ਜੋ 1818 'ਚ ਹੋਈ, ਉਸ ਵਿੱਚ ਵੀ ਇਹਨਾਂ ਦਾ ਅਹਿਮ ਰੋਲ ਸੀ। ਆਪ ਸਿੱਖ ਖਾਲਸਾ ਫੌਜ ਦੇ ਪ੍ਰਮੁੱਖ ਜਰਨੈਲ ਰਹੇ। ਮਿਸਲਾਂ ਨੂੰ ਇਕੱਠੇ ਕਰਨ 'ਚ ਆਪ ਜੀ ਦਾ ਪ੍ਰਮੁੱਖ ਰੋਲ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ, ਸਰਕਾਰੇ ਖਾਲਸਾ 'ਚ ਆਪ ਮਹਾਰਾਜਾ ਦਾ ਪ੍ਰਮੁੱਖ ਸਲਾਹਕਾਰ ਵੀ ਰਹੇ ਤੇ ਉਹਨਾਂ ਸਲਾਹਾਂ ਦਿੱਤੀਆਂ ਕਿ ਡੋਗਰਿਆਂ ਨੂੰ ਅਹਿਮ ਅਹੁਦੇ ਨਾ ਦਿੱਤੇ ਜਾਣ, ਸਿੱਖ ਫੌਜ ਦੀ ਵਰਦੀ ਯੂਰਪੀਅਨ ਦੇਸ਼ਾਂ ਵਾਲੀ ਨਾ ਕੀਤੀ ਜਾਵੇ। ਬੇਸ਼ੱਕ ਇਹਨਾਂ ਗੱਲਾਂ ਤੇ ਉਹਨਾਂ ਦੇ ਮਹਾਰਾਜਾ ਨਾਲ ਮਤਭੇਦ ਵੀ ਹੋਏ, ਪਰ ਉਹਨਾਂ ਨੇ ਆਪਣੀ ਗੱਲ ਖੁੱਲ੍ਹ ਕੇ ਰੱਖੀ। ਉਹ ਸਾਰੀਆਂ ਹੀ ਪ੍ਰਮੁੱਖ ਲੜਾਈਆਂ 'ਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਬਤੌਰ ਜਰਨੈਲ ਲੜਦੇ ਰਹੇ। ਉਹ ਅਕਾਲ ਤਖਤ ਦੇ ਛੇਵੇਂ ਜਥੇਦਾਰ ਵੀ ਰਹੇ। ਸੰਨ 1800 ਤੋਂ ਲੈ ਕੇ 1823 ਤੱਕ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ। ਉਹਨਾਂ ਤੋਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੀ ਸਨ ਤੇ ਉਹਨਾਂ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ। ਉਹ ਬੁੱਢਾ ਦਲ ਦੇ ਮੁਖੀ ਵੀ ਰਹੇ ਤੇ ਉਸ ਤੋਂ ਪਹਿਲਾਂ ਬੁੱਢਾ ਦਲ ਦੇ ਮੁਖੀ ਬਾਬਾ ਨੈਣ ਸਿੰਘ ਜੀ ਸੀ ਤੇ ਉਹਨਾਂ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਸੀ।
ਹੁਣ ਪਿਸ਼ਾਵਰ ਦੀ ਦੂਜੀ ਜੰਗ ਦੀ ਗੱਲ ਕਰੀਏ, ਜਿਹੜੀ ਜੰਗ ਅਕਾਲੀ ਫੂਲਾ ਸਿੰਘ ਜੀ ਦੀ ਜ਼ਿੰਦਗੀ ਦੀ ਆਖਰੀ ਜੰਗ ਹੋ ਨਿਬੜੀ। ਇਹ 14 ਮਾਰਚ ਸੰਨ 1823 ਨੂੰ ਹੋਈ ਨੌਸ਼ਹਿਰਾ ਦੇ ਸਥਾਨ ਤੇ। ਉਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ 'ਚ ਬਹਿ ਕੇ ਅਰਦਾਸ ਕਰਕੇ, ਗੁਰਮਤਾ ਕਰਕੇ ਚੜ੍ਹਾਈ ਕਰਨ ਦਾ ਫੈਸਲਾ ਲਿਆ ਗਿਆ। ਜਦੋਂ ਚੜ੍ਹਾਈ ਕਰਨ ਲੱਗੇ ਤਾਂ ਸ਼ੇਰੇ ਪੰਜਾਬ ਜੀ ਦਾ ਹੁਕਮ ਆ ਗਿਆ ਕਿ ਜਨਰਲ ਵੰਤੂਰਾ, ਉਹਦੀ ਫੌਜ ਤੇ ਤੋਪਖਾਨਾ ਹਾਲੇ ਨਹੀਂ ਪਹੁੰਚਿਆ, ਇਸ ਕਰਕੇ ਥੋੜ੍ਹੀ ਦੇਰ ਰੁਕੋ, ਅਜੇ ਹਮਲਾ ਨਹੀਂ ਕਰਨਾ, ਅਜੇ ਚੜ੍ਹਾਈ ਨਹੀਂ ਕਰਨੀ। ਅਕਾਲੀ ਫੂਲਾ ਸਿੰਘ ਜੀ ਕਹਿੰਦੇ, ਗੁਰੂ ਸਾਹਿਬ ਦੀ ਤਾਬਿਆ 'ਚ ਗੁਰਮਤਾ ਹੋ ਚੁੱਕਾ, ਅਰਦਾਸ ਹੋ ਚੁੱਕੀ ਆ, ਹੁਣ ਨਿਹੰਗ ਸਿੰਘ ਨਹੀਂ ਰੁਕਣਗੇ, ਨਿਹੰਗ ਸਿੰਘ ਫੌਜਾਂ ਲੜਨਗੀਆਂ, ਸ਼ਹੀਦ ਹੋ ਜਾਣਗੀਆਂ, ਪਰ ਵਾਪਸ ਨਹੀਂ ਮੁੜਨਾ। ਉਹਨਾਂ ਨੇ ਆਪਣੀ ਅਰਦਾਸ ਮੁਤਾਬਕ ਹਮਲਾ ਕੀਤਾ। ਪਹਿਲਾਂ ਘੋੜਿਆਂ ਤੇ ਚੜ੍ਹ ਕੇ ਲੜਾਈ ਕੀਤੀ, ਫੇਰ ਮਾਹੌਲ ਵੇਖ ਕੇ ਘੋੜਿਆਂ ਤੋਂ ਉਤਰ ਕੇ ਪੈਦਲ ਹੱਥੋਂ ਹੱਥੀਂ ਲੜਾਈ ਕੀਤੀ ਤੇ ਹੱਥੋਂ ਹੱਥੀਂ ਲੜਾਈ ਦੇ ਵਿੱਚ ਕਿਰਪਾਨ ਦਾ ਗਹਿਰਾ ਫੱਟ ਅਕਾਲੀ ਫੂਲਾ ਸਿੰਘ ਜੀ ਦੀ ਲੱਤ ਤੇ ਲੱਗਦਾ ਹੈ। ਉਹ ਫੇਰ ਦੁਬਾਰਾ ਘੋੜੇ ਤੇ ਚੜ੍ਹ ਕੇ ਲੜਦੇ ਨੇ, ਮੈਦਾਨ ਨਹੀਂ ਛੱਡਦੇ ਤੇ ਉਸ ਸਮੇਂ ਇੱਕ ਗੋਲੀ ਉਹਨਾਂ ਦੇ ਘੋੜੇ ਨੂੰ ਵੱਜਦੀ ਹੈ ਤੇ ਘੋੜਾ ਮਾਰਿਆ ਜਾਂਦਾ ਹੈ। ਅਕਾਲੀ ਫੂਲਾ ਸਿੰਘ ਜੀ ਦੁਬਾਰਾ ਹਾਥੀ ਤੇ ਚੜ੍ਹਦੇ ਨੇ ਤੇ ਹਾਥੀ ਦੀ ਖੁਰਜੀ 'ਚ ਚੜ੍ਹ ਕੇ ਉੱਪਰੋਂ ਲੜਾਈ ਕਰਦੇ ਨੇ, ਆਪਣੇ ਸਾਥੀਆਂ ਨੂੰ ਹੱਲਾਸ਼ੇਰੀ ਦਿੰਦੇ ਨੇ, ਜੈਕਾਰੇ ਛੱਡਦੇ ਨੇ ਤੇ ਉਸ ਸਮੇਂ ਇੱਕ ਗੋਲੀ ਉਹਨਾਂ ਦੇ ਸਰੀਰ ਤੇ ਆ ਕੇ ਲੱਗਦੀ ਹੈ, ਜਿਸ ਨਾਲ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇੰਨੇ ਚਿਰ ਨੂੰ ਪ੍ਰਿੰਸ ਖੜਕ ਸਿੰਘ ਤੇ ਜਨਰਲ ਵੰਤੂਰਾ ਦੀ ਫੌਜ ਵੀ ਪਹੁੰਚ ਜਾਂਦੀ ਹੈ। ਗੋਰਖਾ ਫੌਜ ਜੋ ਜਨਰਲ ਬਾਲੂ ਬਹਾਦਰ ਦੀ ਅਗਵਾਈ 'ਚ ਕੰਮ ਕਰ ਰਹੀ ਸੀ, ਉਹਨਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਪਿੱਛੋਂ ਦੀ ਹਮਲਾ ਕਰਨ ਲਈ ਕਹਿੰਦੇ ਹਨ। ਪਠਾਣ ਚਾਰ ਚੁਫੇਰਿਓਂ ਘਿਰ ਜਾਂਦੇ ਨੇ ਤੇ ਅਜ਼ੀਮ ਖਾਂ ਤੇ ਗਾਜ਼ੀ ਮੈਦਾਨ ਛੱਡ ਕੇ ਭੱਜ ਜਾਂਦੇ ਨੇ। ਲੜਾਈ ਜਿੱਤਣ ਤੋਂ ਬਾਅਦ ਮਹਾਰਾਜਾ ਅਕਾਲੀ ਫੂਲਾ ਸਿੰਘ ਨਿਹੰਗ ਜੀ ਦੀ ਦੇਹ ਦੇ ਕੋਲ ਆਉਂਦੇ ਨੇ, ਆ ਕੇ ਅੱਖਾਂ ਭਰ ਜਾਂਦੀਆਂ, ਅੱਥਰੂ ਨਿਕਲਦੇ ਨੇ ਤੇ ਉਹ ਕਹਿੰਦੇ ਨੇ ਕਿ ਮੇਰਾ ਅੱਜ ਲੱਕ ਟੁੱਟ ਗਿਆ। ਅਗਲੇ ਦਿਨ ਅਕਾਲੀ ਫੂਲਾ ਸਿੰਘ ਜੀ ਦਾ ਸਸਕਾਰ ਲੰਡਾ ਦਰਿਆ ਦੇ ਕੰਢੇ ਤੇ ਪੂਰੀ ਸ਼ਾਨੋ ਸ਼ੌਕਤ ਨਾਲ ਗੁਰਮਰਿਆਦਾ ਅਨੁਸਾਰ ਕੀਤਾ ਜਾਂਦਾ ਹੈ, ਜਿਸ ਵਿੱਚ ਉਹਨਾਂ ਦੀ ਦੇਹ ਤੇ ਮਹਾਰਾਜਾ ਰਣਜੀਤ ਸਿੰਘ ਜੀ ਸ਼ਾਲ ਪਾ ਕੇ ਸਨਮਾਨ ਕਰਦੇ ਹਨ। ਆਪਣੇ ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਅਕਾਲੀ ਫੂਲਾ ਸਿੰਘ ਜੀ ਨਿਹੰਗ ਧਾਰਮਿਕ ਅਸੂਲ ਪ੍ਰਸਤੀ ਦੇ ਵਿੱਚ ਬਹੁਤ ਪਰਪੱਕ ਸਨ।
ਜਦੋਂ ਅਰਦਾਸ ਕਰ ਲੈਂਦੇ ਸਨ ਤਾਂ ਪਿੱਛੇ ਨਹੀਂ ਮੁੜਦੇ। ਜਿਵੇਂ ਆਪ ਜੀ ਨੂੰ ਦੱਸਿਆ ਕਿ ਨੌਸ਼ਹਿਰੇ ਦੀ ਲੜਾਈ ਵਿੱਚ ਵੀ ਉਹਨਾਂ ਨੇ ਅਰਦਾਸ ਕਰਨ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਵੇਖਿਆ। ਇਵੇਂ ਹੀ ਇੱਕ ਘਟਨਾ ਅਕਤੂਬਰ ਸੰਨ 1818 'ਚ ਵਾਪਰਦੀ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਨਾਲ ਫੌਜ ਦੀ ਅਗਵਾਈ ਕਰਕੇ ਅਟਕ ਵੱਲ ਕੂਚ ਕਰ ਰਹੇ ਆ ਤੇ ਰਸਤੇ ਦੇ ਵਿੱਚ ਅਟਕ ਦਰਿਆ ਤੇ ਬੇੜੀਆਂ ਦਾ ਪੁਲ ਬੱਝਾ ਹੋਇਆ। ਉਹ ਬੇੜੀਆਂ ਦੇ ਪੁਲ ਤੋਂ ਅਜੇ ਕੁਝ ਜਥੇ ਹੀ ਅੱਗੇ ਲੰਘੇ ਸਨ ਕਿ ਫਤਿਹ ਖਾਨ ਦੀ ਫੌਜ ਨੇ ਉਸ ਪੁਲ ਨੂੰ ਤੋੜ ਦਿੱਤਾ ਤੇ ਮਹਾਰਾਜੇ ਨੇ ਹੁਕਮ ਕੀਤਾ ਕਿ ਦਰਿਆ ਚੜ੍ਹਿਆ ਹੋਇਆ ਹੈ, ਬਾਕੀ ਫੌਜ ਨਾ ਭੇਜੀ ਜਾਵੇ। ਪਰ ਅਕਾਲੀ ਫੂਲਾ ਸਿੰਘ ਜੀ ਨੇ ਉਸ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਕਿ ਸਾਡੇ ਪਾਰ ਗਏ ਹੋਏ ਸਿੰਘਾਂ ਨੂੰ ਮੁਗਲ ਫੌਜਾਂ ਨੇ ਘੇਰ ਲੈਣਾ ਹੈ, ਪਠਾਣਾਂ ਨੇ ਘੇਰ ਲੈਣਾ ਹੈ, ਤੇ ਉਹਨਾਂ ਨੇ ਅਰਦਾਸ ਕਰਕੇ ਅਟਕ ਦਰਿਆ ਦੇ ਵਿੱਚੋਂ ਦੀ ਪਾਰ ਲੰਘਣ ਦਾ ਫੈਸਲਾ ਕੀਤਾ। ਆਪ ਘੋੜੇ ਸਮੇਤ ਅਟਕ ਦਰਿਆ ਦੇ ਵਿਚਕਾਰ ਜਾ ਖਲੋਤੇ ਤੇ ਫੌਜਾਂ ਨੂੰ ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਲੰਘਣ ਦੀ ਪ੍ਰੇਰਨਾ ਕੀਤੀ, ਹੱਲਾਸ਼ੇਰੀ ਦਿੱਤੀ। ਬਹੁਤ ਸਾਰੀ ਫੌਜ ਪਾਰ ਨਿਕਲ ਗਈ, ਕੁਝ ਨੁਕਸਾਨ ਵੀ ਹੋਇਆ, ਪਰ ਉਸ ਦਾ ਨਤੀਜਾ ਇਹ ਨਿਕਲਿਆ ਕਿ ਖੈਰਾਬਾਦ ਦਾ ਕਿਲ੍ਹਾ ਤੇ ਜਹਾਂਗੀਰਾ ਦਾ ਕਿਲ੍ਹਾ ਸਿੰਘਾਂ ਦੇ ਕਬਜ਼ੇ ਵਿੱਚ ਆ ਗਏ, ਜਿੱਥੋਂ ਅੱਗੇ ਜਾ ਕੇ ਉਹਨਾਂ ਪਿਸ਼ਾਵਰ ਦੀ ਲੜਾਈ ਵਾਸਤੇ ਕੂਚ ਕਰਨਾ ਸੀ। ਹੁਣ ਮੋਟੇ-ਮੋਟੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਕਿ ਉਹਨਾਂ ਦੀ ਧਾਰਮਿਕ ਅਸੂਲ ਪ੍ਰਸਤੀ ਦੇ ਕੁਝ ਵੇਰਵੇ ਕੀ ਸੀ। ਚਾਰਲਸ ਮੈਟਕਾਫ ਅੰਮ੍ਰਿਤਸਰ ਦੀ ਟ੍ਰੀਟੀ ਤਹਿਤ ਅੰਮ੍ਰਿਤਸਰ ਆਇਆ ਤੇ ਉਹਦੀ ਫੌਜ ਦੇ ਵਿੱਚ 150 ਮੁਸਲਮਾਨ ਸੀ, ਇਹਨਾਂ ਨਾਲ ਸੰਬੰਧ ਰੱਖਦਾ ਸੀਗਾ। ਉਧਰੋਂ ਤਾਜ਼ੀਆ ਦਾ ਦਿਨ ਆ ਗਿਆ ਤੇ ਉਹਨਾਂ ਨੂੰ ਤਾਜ਼ੀਆ ਕੱਢਣ ਦੀ ਇਜਾਜ਼ਤ ਦਿੱਤੀ ਗਈ। ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚੋਂ ਦੀ ਉਹ ਤਾਜ਼ੀਆ ਕੱਢਦੇ, ਯਾ ਹੁਸੈਨ, ਯਾ ਹੁਸੈਨ ਦੇ ਨਾਅਰੇ ਲਾਉਂਦੇ, ਹੱਲਾ ਕਰਦੇ ਹੋਏ ਦਰਬਾਰ ਸਾਹਿਬ ਤੱਕ ਪਹੁੰਚ ਗਏ। ਦਰਬਾਰ ਸਾਹਿਬ ਦੇ ਬਾਹਰ ਜਾ ਕੇ ਵੀ ਇਸ ਤਰ੍ਹਾਂ ਕਰ ਰਹੇ ਸਨ, ਤਾਂ ਅੰਦਰ ਕੀਰਤਨ ਸੁਣ ਰਹੇ ਅਕਾਲੀ ਫੂਲਾ ਸਿੰਘ ਜੀ ਨੇ ਸਿੰਘਾਂ ਨੂੰ ਭੇਜਿਆ, ਦੇਖੋ ਬਾਹਰ ਕੀ ਰੌਲਾ ਪੈ ਰਿਹਾ। ਜਦੋਂ ਸਿੰਘਾਂ ਨੇ ਉਹਨਾਂ ਨੂੰ ਵਰਜਿਆ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਲਾਗੇ ਕੀਰਤਨ ਦੀ ਮਰਿਆਦਾ ਚੱਲ ਰਹੀ ਹੈ, ਤਾਂ ਉਹਨਾਂ ਨੇ ਇੱਕ ਸਿੰਘ ਦੀ ਪੱਗ ਲਾਹ ਦਿੱਤੀ। ਇਹ ਖਬਰ ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਪਹੁੰਚੀ ਤਾਂ ਉਹਨਾਂ ਨੇ ਆਪਣੀ ਫੌਜ ਨਾਲ ਲਿਆ ਕੇ, ਸਿੰਘ ਨਾਲ ਲਿਆ ਕੇ ਉਹਨਾਂ ਮੁਸਲਮਾਨਾਂ ਨੂੰ ਚੰਗਾ ਸੋਧਾ ਲਾਇਆ। ਉਹਨਾਂ 'ਚੋਂ ਬਹੁਤ ਸਾਰੇ ਫੱਟੜ ਕੀਤੇ, ਬਹੁਤ ਸਾਰੇ ਪੰਜ ਛੇ ਸਰੀਰ ਮਾਰੇ ਵੀ ਗਏ। ਤੋ ਇਹ ਉਹਨਾਂ ਦੀ ਧਾਰਮਿਕ ਅਸੂਲ ਪ੍ਰਸਤੀ ਸੀ ਕਿ ਸਿੱਖ ਦੀ ਪੱਗ ਨੂੰ ਕੋਈ ਹੱਥ ਨਹੀਂ ਪਾ ਸਕਦਾ, ਸਿੱਖ ਦੀ ਪੱਗ ਕਿਸੇ ਨੇ ਕਿਉਂ ਲਾਹੀ? ਸ਼ੇਰੇ ਪੰਜਾਬ ਨੂੰ ਮੈਟਕਾਫ ਨੇ ਉਲਾਂਭਾ ਦਿੱਤਾ ਤੇ ਉਸਨੇ ਦੱਸਿਆ ਕਿ ਸਿੱਖ ਆਪਣੀ ਪੱਗ ਨੂੰ ਤਾਜ ਤੋਂ ਵੱਧ ਪਿਆਰ ਕਰਦੇ ਨੇ। ਇਸੇ ਤਰ੍ਹਾਂ ਇੱਕ ਹੋਰ ਘਟਨਾ ਹੈ, ਜੀਂਦ ਦੇ ਰਾਜੇ ਕੰਵਰ ਪ੍ਰਤਾਪ ਸਿੰਘ ਨੇ, ਜਿਸ ਦੇ ਰਾਜ ਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ, ਉਸਨੇ ਦੌੜ ਕੇ ਆ ਕੇ ਆਪਣੀ ਜਾਨ ਬਚਾ ਕੇ ਤੇ ਅਨੰਦਪੁਰ ਸਾਹਿਬ ਦੇ ਕੋਲ ਅਕਾਲੀ ਫੂਲਾ ਸਿੰਘ ਦੀ ਛਾਉਣੀ ਵਿੱਚ ਪਨਾਹ ਲਈ। ਅੰਗਰੇਜ਼ਾਂ ਨੇ ਸੁਨੇਹਾ ਭੇਜਿਆ ਕਿ ਸਾਡਾ ਮੁਜਰਮ ਹੈ, ਸਾਨੂੰ ਵਾਪਸ ਕਰੋ, ਇਸ ਨੂੰ ਗ੍ਰਿਫਤਾਰ ਕਰਨਾ ਹੈ। ਅਕਾਲੀ ਫੂਲਾ ਸਿੰਘ ਜੀ ਕਹਿੰਦੇ, ਨਹੀਂ, ਖਾਲਸੇ ਦੀ ਪਨਾਹ 'ਚ ਜਿਹੜਾ ਆ ਗਿਆ, ਉਸ ਦੀ ਮਦਦ ਕਰਨੀ, ਉਹ ਸ਼ਰਨ ਆਏ ਦੀ ਲਾਜ ਰੱਖਣੀ, ਇਹ ਸਾਡਾ ਹੁਕਮ ਹੈ, ਸਾਨੂੰ ਹੁਕਮ ਹੈ ਗੁਰੂ ਦਾ, ਅਸੀਂ ਇਹਦੇ ਅਨੁਸਾਰ ਕਰਨਾ ਹੈ, ਅਸੀਂ ਤੁਹਾਨੂੰ ਵਾਪਸ ਨਹੀਂ ਦੇਣਾ। ਇਸੇ ਤਰ੍ਹਾਂ ਇਸ ਟ੍ਰੀਟੀ ਦੇ, ਅੰਮ੍ਰਿਤਸਰ ਦੀ ਟ੍ਰੀਟੀ ਦੇ ਖਿਲਾਫ ਜਾਂਦਿਆਂ ਹੋਇਆਂ ਅੰਗਰੇਜ਼ਾਂ ਦੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਾਰ ਡੋਗਰੇ ਤੇ ਬ੍ਰਾਹਮਣਾਂ ਨੂੰ ਫੌਜ ਦੇ ਕੇ ਗ੍ਰਿਫਤਾਰ ਕਰਨ ਵਾਸਤੇ ਭੇਜਿਆ ਕਿ ਜਾਓ ਤੇ ਅਕਾਲੀ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਓ। ਪਰ ਅਕਾਲੀ ਫੂਲਾ ਸਿੰਘ ਜੀ ਦਾ ਇੰਨਾ ਸਤਿਕਾਰ ਸੀ ਫੌਜ ਦੇ ਵਿੱਚ, ਫੌਜ ਦੇ ਸਿਪਾਹੀਆਂ ਨੇ ਲੜਨ ਤੋਂ ਨਾਂਹ ਕਰ ਦਿੱਤੀ, ਗ੍ਰਿਫਤਾਰ ਕਰਨ ਤੋਂ ਨਾਂਹ ਕਰ ਦਿੱਤੀ, ਸਗੋਂ ਆਪਣੇ ਹਥਿਆਰ ਸਤਿਕਾਰ ਵਜੋਂ ਜ਼ਮੀਨ ਤੇ ਰੱਖ ਦਿੱਤੇ। ਇਸੇ ਤਰ੍ਹਾਂ ਇੱਕ ਘਟਨਾ ਫਿਰ ਵਾਪਰਦੀ ਹੈ। ਰਾਜਾ ਜਸਵੰਤ ਸਿੰਘ ਨਾਭਾ, ਉਹ ਨਵਾਬ ਮਲੇਰਕੋਟਲਾ ਨੂੰ ਲੈ ਕੇ ਅਕਾਲੀ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਆਉਂਦਾ ਹੈ, ਪਰ ਉਸ ਦੀ ਫੌਜ ਵੀ ਅਕਾਲੀ ਫੂਲਾ ਸਿੰਘ ਜੀ ਦੇ ਸਤਿਕਾਰ ਵਜੋਂ ਆਪਣੇ ਹਥਿਆਰ ਜ਼ਮੀਨ ਤੇ ਰੱਖ ਦਿੰਦੀ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਮੋਰਾਂ ਨਾਚੀ ਨਾਲ ਵਿਆਹ ਕਰਵਾਇਆ ਤਾਂ ਅਕਾਲੀ ਜੀ ਨੇ ਸੰਗਤ ਨੂੰ ਕਿਹਾ ਕਿ ਇਸ ਨੂੰ ਮੂੰਹ ਨਹੀਂ ਲਾਉਣਾ, ਇਸ ਨੂੰ ਸਤਿਕਾਰ ਨਹੀਂ ਦੇਣਾ। ਇਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਅੰਮ੍ਰਿਤਸਰ ਆਇਆ ਤੇ ਕਿਸੇ ਸ਼ਖਸ ਨੇ ਵੀ, ਕਿਸੇ ਆਮ ਆਦਮੀ ਨੇ ਵੀ ਉਸ ਨੂੰ ਸਤਿਕਾਰ ਨਾ ਦਿੱਤਾ। ਉਸ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤਾਂ ਉਸ ਨੇ ਫਰਿਆਦ ਕੀਤੀ ਕਿ ਮੇਰੇ ਗੁਨਾਹ ਨੂੰ ਬਖਸ਼ ਲਿਆ ਜਾਵੇ। ਤਾਂ ਬਤੌਰ ਜਥੇਦਾਰ ਅਕਾਲ ਤਖਤ ਅਕਾਲੀ ਫੂਲਾ ਸਿੰਘ ਜੀ ਨੇ ਉਹਨਾਂ ਨੂੰ ਕੋੜਿਆਂ ਦੀ ਸਜ਼ਾ ਲਾਈ। ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਕੱਪੜੇ ਉਤਾਰ ਕੇ, ਬਸਤਰ ਉਤਾਰ ਕੇ ਪਿੰਡਾ ਨੰਗਾ ਕਰ ਦਿੱਤਾ। ਜਦੋਂ ਨੰਗਾ ਕਰਕੇ ਬੈਠ ਗਿਆ, ਉਹਨੂੰ ਥੰਮ੍ਹ ਨਾਲ ਬੱਧਿਆ, ਤਾਂ ਸੰਗਤ ਨੇ ਕਿਹਾ ਕਿ ਇਸ ਨੇ ਸਜ਼ਾ ਮੰਨ ਲਈ ਹੈ, ਹੁਣ ਇਸ ਨੂੰ ਬਖਸ਼ ਦਿੱਤਾ ਜਾਵੇ। ਤਾਂ ਅਕਾਲੀ ਫੂਲਾ ਸਿੰਘ ਜੀ ਨੇ ਆਪ ਉਸ ਨੂੰ ਖਿਮਾ ਨਹੀਂ ਦਿੱਤੀ, ਸੰਗਤ ਦੇ ਕੋਲੋਂ ਖਿਮਾ ਕਰਵਾਈ, ਪੰਜ ਪਿਆਰਿਆਂ ਕੋਲੋਂ ਖਿਮਾ ਦਵਾਈ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਭੁੱਲ ਬਖਸ਼ੀ ਗਈ। ਤੇ ਇਹ ਭੁੱਲ ਬਖਸ਼ਾਉਣ ਦੇ ਵਿੱਚ ਫੇਰ ਵੇਖੋ ਉਹਨਾਂ ਨੇ ਕਿੱਡੀ ਵੱਡੀ ਮਰਿਆਦਾ ਵਰਤੀ ਹੈ। ਜਦੋਂ ਸੰਗਤ ਨੇ ਕਹਿ ਤਾ ਸੀ ਇਹਨੂੰ ਮਾਫ ਕਰ ਦਿਓ, ਉਹ ਆਪ ਵੀ ਕਰ ਸਕਦੇ ਸੀ, ਪਰ ਉਹਨਾਂ ਨੇ ਸੰਗਤ ਨੂੰ ਕਿਹਾ ਕਿ ਜੇ ਸੰਗਤ ਚਾਹਵੇਗੀ, ਜੈਕਾਰਾ ਛੱਡੇਗੀ, ਤਾਂ ਮੈਂ ਮਾਫ ਕਰਾਂਗਾ। ਸੋ ਇਸ ਕਰਕੇ ਉਹਨਾਂ ਨੂੰ ਬਾਅਦ ਚ ਕੋੜਿਆਂ ਦੀ ਸਜ਼ਾ ਨਹੀਂ ਲਾਈ ਗਈ। ਸੋ ਇਹ ਵੱਡੀਆਂ ਗੱਲਾਂ ਨੇ ਜਿਨ੍ਹਾਂ ਗੱਲਾਂ ਤੇ ਅਕਾਲੀ ਫੂਲਾ ਸਿੰਘ ਜੀ ਨੇ ਪਹਿਰਾ ਦਿੰਦਿਆਂ ਸਿੱਖੀ ਮਰਿਆਦਾ ਦੇ ਮਾਮਲੇ ਵਿੱਚ ਕਦੀ ਕੋਈ ਸਮਝੌਤਾ ਨਹੀਂ ਕੀਤਾ। ਬੇਸ਼ੱਕ ਬਤੌਰ ਸਿੱਖ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਵੀ ਕੀਤੀ, ਉਹਦੀਆਂ ਫੌਜਾਂ ਦੇ ਵਿੱਚ ਜਾ ਕੇ ਲੜੇ ਵੀ, ਉਹਦੀਆਂ ਵੱਡੀਆਂ ਵੱਡੀਆਂ ਜੰਗਾਂ 'ਚ ਜਾ ਕੇ ਮਾਰਕੇ ਵੀ ਮਾਰੇ, ਪਰ ਜਿੱਥੇ ਉਸ ਦੀ ਗਲਤੀ ਸੀ, ਉਹਨੂੰ ਧਾਰਮਿਕ ਤੌਰ ਤੇ ਸਜ਼ਾ ਦੇਣ ਤੋਂ ਕਦੀ ਸੰਕੋਚ ਨਹੀਂ ਕੀਤਾ। ਆਸ ਹੈ ਤੁਹਾਨੂੰ ਅੱਜ ਦੇ ਦਿਨ, 14 ਮਾਰਚ ਦੇ ਦਿਨ, ਇਸ ਮਹਾਨ ਸ਼ਹੀਦ ਜੋ ਨੌਸ਼ਹਿਰੇ ਦੀ ਧਰਤੀ ਤੇ, ਮੁਲਤਾਨ ਦੀ ਧਰਤੀ ਤੇ ਮਹਾਨ ਸ਼ਹਾਦਤ ਦੇ ਗਿਆ ਸੀ, ਅਕਾਲੀ ਫੂਲਾ ਸਿੰਘ ਜੀ ਨਿਹੰਗ, ਉਹਨਾਂ ਸੰਬੰਧੀ ਗੱਲਬਾਤ ਤੇ ਵੇਰਵੇ ਪਸੰਦ ਆਏ ਹੋਣਗੇ। ਜੇ ਆਪ ਜੀ ਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇ ਤਾਂ ਆਪ ਇਸ ਚੈਨਲ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।